ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Sukhjitmaan। ਅੱਜ ਤੁਹਾਡੇ ਲਈ ਆਪਾਂ ਇੱਕ ਹੋਰ ਪੋਸਟ ਲੈ ਕੇ ਆਏ ਹਾਂ। ਪਹਿਲਾਂ ਤੁਸੀਂ ਸਪਾਈਕ ਵਾਲੀ ਪੋਸਟ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਆਪਾਂ ਤੁਹਾਡੇ ਨਾਲ ਸਮੇਂ-ਸਮੇਂ ਇਦਾਂ ਦੀਆਂ ਪੋਸਟਾਂ ਸ਼ੇਅਰ ਕਰਦੇ ਰਵਾਂਗੇ। ਅੱਜ ਵਾਲੀ ਪੋਸਟ ABS company ਵਾਲੇ Snowman ਬੁੱਲ ਬਾਰੇ ਆ। ਇਸ ਜੇ ਬੁੱਲ ਦੀ ਤੁਹਾਡੇ ਕੋਲੇ ਵੱਛੀ ਆ, ਤੁਸੀਂ ਕਿਹੜਾ ਸੀਮਨ ਯੂਜ਼ ਕਰ ਸਕਦੇ ਹੋ? ਕੰਪਨੀ ਦੇ ਅਕੋਰਡਿੰਗ ਇਸ ਬੁੱਲ ਨੂੰ ਤੁਸੀਂ ਸਟਨਰ ਦਾ ਸੀਮਨ ਯੂਜ਼ ਕਰ ਸਕਦੇ ਹੋ। ਸਟਨਰ ਕੰਪਨੀ ਨੇ ਰਿਕਮੈਂਡ ਕੀਤਾ ਹੈ। ਇਸ ਤੋਂ ਬਾਅਦ ਪਾਈਪਰ ਦਾ ਜਿਹੜਾ ਸੀਮਨ ਆ, ਤੁਸੀਂ ਇਸ ਦੀ ਜਿਹੜੀ Snowman ਦੀ ਵੱਛੀ ਆਈ ਹੋਊਗੀ, ਉਹਨੂੰ ਯੂਜ਼ ਕਰ ਸਕਦੇ ਹੋ। ਪਾਈਪਰ ਬੁੱਲ ਵੀ ਇਸੇ ABS company ਦਾ। ਉਸ ਤੋਂ ਬਾਅਦ ਆਉਂਦਾ ਰੋਡੀਓ ਬੁੱਲ। ਰੋਡੀਓ ਬੁੱਲ ਦਾ ਸੀਮਨ ਵੀ ਤੁਸੀਂ Snowman ਵਾਲੀ ਵੱਛੀ ਨੂੰ ਲਗਾ ਸਕਦੇ ਹੋ। ਇਹਨਾਂ ਦੀ ਲਾਈਨ ਨਹੀਂ ਰਲਦੀ, ਇਨਬਰੀਡਿੰਗ ਹੋਣ ਦੇ ਚਾਂਸਸ ਨਹੀਂ। ਇਹ ਤਿੰਨ ਬੁੱਲ ਕੰਪਨੀ ਨੇ ਆਪਦੇ ਪੱਖ ਤੋਂ ਰਿਕਮੈਂਡ ਕੀਤੇ ਆ। ਜੇ ਤੁਸੀਂ ਲਾਓਗੇ ਤਾਂ ਬੱਚੇ ਜ਼ਿਆਦਾ ਵਧੀਆ ਆਉਣਗੇ, ਦੁੱਧ ਵਾਲੇ ਪੱਖੋਂ ਸਾਰੇ ਪੱਖੋਂ ਵਧੀਆ ਰਹਿਣਗੇ। ਉਸ ਤੋਂ ਬਾਅਦ ਜਿਹੜੀਆਂ ਬਲੱਡ ਲਾਈਨਸ ਨਾਲ ਮੈਚ ਹੈ, ਉਹ ਤੁਸੀਂ ਨਹੀਂ ਲਾਉਣੇ, ਉਹ ਵੀ ਤੁਹਾਨੂੰ ਆਪਾਂ ਨੀਚੇ ਲਿਖ ਕੇ ਸ਼ੋਅ ਕੀਤੇ ਹੋਏ ਆ। Bolt, Profit, Duster, Tornado, Beast, Planet, Bigo, Lidox, Galaxy, Gambler, Daft Punk, Delta 40126, Fox। ਇਹ ਬੁੱਲ ਤੁਸੀਂ ਨਹੀਂ ਲਾਉਣੇ, ਕੰਪਨੀ ਨੇ ਰਿਕਮੈਂਡ ਕੀਤਾ ਵੀ ਨਾ ਵਰਤਣ ਦਾ ਮੇਨ ਕਾਰਨ ਇਹ ਨਹੀਂ ਵੀ ਕਈ ਭਰਾਵਾਂ ਦੇ ਮਨ 'ਚ ਹੋਊਗਾ ਵੀ ਇਹਨਾਂ ਨੇ ਕਨਸੀਵ ਨਹੀਂ ਹੋਣਾ। ਕਨਸੀਵ ਵੀ ਹੋ ਜਾਣਗੇ ਜੇ ਤੁਸੀਂ ਅਦਰ ਲਾਈਨ ਦਾ ਬੁੱਲ ਯੂਜ਼ ਕਰੋਗੇ, ਪਰ ਉਹਨਾਂ ਦੇ ਜਿਹੜੇ ਜਿਵੇਂ ਕੰਪਨੀ ਨੇ ਰਿਕਮੈਂਡ ਕੀਤੇ ਆ ਬੁੱਲ ਲਾਓਗੇ ਤਾਂ ਸਾਰੇ ਪੱਖਾਂ ਤੋਂ ਜ਼ਿਆਦਾ ਵਧੀਆ ਰਹੂਗਾ। ਮਸਟਾਈਟਸ ਦੇ ਚਾਂਸਸ ਘਟਦੇ ਆ, ਦੁੱਧ ਅਪ ਹੋਊਗਾ, ਬਾਡੀ ਸਕੋਰ ਸਹੀ ਹੋਊਗਾ ਤੇ ਹੋਰ ਵੀ ਜਾਣੀ ਕਿ ਬਹੁਤ ਜਿਹੜੇ ਜਿਹੜੇ ਪ੍ਰਭਾਵ ਆਉਂਦੇ ਆ ਇਨਬਰੀਡਿੰਗ ਦੇ, ਉਹਨਾਂ ਤੋਂ ਬਚਿਆ ਜਾ ਸਕਦਾ। ਜੇ ਤੁਸੀਂ ਇਹਨਾਂ ਚੋਂ ਵੀ ਯੂਜ਼ ਕਰਦੇ ਹੋ, ਕਨਸੀਵ ਹੋ ਜਾਊਗਾ, ਪਰ ਮਾੜੇ ਪ੍ਰਭਾਵ ਆ। ਇਸੇ ਕਰਕੇ ਕੰਪਨੀ ਨੇ ਇਹ ਬੁੱਲ ਨਹੀਂ ਲਾਉਣ ਨੂੰ ਕਿਹਾ। ਵਾਲੀ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਜੇ ਤੁਸੀਂ ਹੋਰ ਬੁੱਲ ਬਾਰੇ ਪੁੱਛਣਾ ਚਾਹੁੰਦੇ ਆ, ਆਪਾਂ ਨੂੰ ਕਮੈਂਟ ਕਰੋ, ਆਪਾਂ ਉਹ ਤੇ ਵੀਡੀਓ ਵੱਧ ਤੋਂ ਵੱਧ ਬਣਾ ਕੇ ਪਾਵਾਂਗੇ। ਜਿਹੜੇ ਬੁੱਲਾਂ ਤੇ ਜ਼ਿਆਦਾ ਕਮੈਂਟ ਹੋਇਆ ਕਰਨਗੇ, ਆਪਾਂ ਉਸ ਬੁੱਲ ਦੀ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਾਂਗੇ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।